ਆਪਣੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਔਰ ਇੱਕ ਛੋਟੀ ਜੀ ਵੀਡੀਓ ਲੈ ਕੇ ਆਇਆ ਤੁਹਾਡੇ ਵਾਸਤੇ ਕਿ ਹਰੇਕ ਕੋਈ ਆਪਣਾ ਆਪਣਾ ਜਿਹੜਾ ਕਿ ਚੈਨਲ ਕ੍ਰੀਏਟ ਕਰ ਰਿਹਾ ਸੀ ਵੀ ਇੱਕ ਚੈਨਲ ਬਣਾਇਆ ਛੋਟਾ ਜਿਹਾ, ਜਿਹਦੇ ਵਿੱਚ ਕਿ ਆਪਣੇ ਭਰਾਵਾਂ ਨੂੰ, ਗਰੀਬ ਭਰਾ ਜਿਹੜੇ ਨੇ ਉਹਨਾਂ ਨੂੰ ਦੱਸਾਂਗੇ ਕਿ ਕਿਸ ਤਰੀਕੇ ਦੇ ਨਾਲ ਕਿਹੜੇ ਕਿਹੜੇ ਜਿਹੜੇ ਕਿ ਜਿਹੜੇ ਵੀ ਛੋਟੇ ਤੋਂ ਛੋਟੇ ਤੋਂ ਲੈ ਕੇ ਰੁਜ਼ਗਾਰ ਹੈ ਕਿ ਜਿਹੜੀਆਂ ਅਸੀਂ ਨੌਕਰੀਆਂ ਪੇਸ਼ੇ ਕਰਦੇ ਹਾਂ ਜਾਂ ਬਿਨਾਂ ਕਿਸੇ ਰੁਜ਼ਗਾਰ ਤੋਂ ਬੈਠੇ ਹਾਂ, ਤੇ ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਹੀ ਜਿਹੜੇ ਕਿ ਸ਼ਹਿਰਾਂ ਦੇ ਵਿੱਚ ਆ ਕੇ ਜਾਂ ਜ਼ਿਲ੍ਹਿਆਂ ਦੇ ਵਿੱਚ ਰੁਜ਼ਗਾਰ ਕਰਦੇ ਹਾਂ ਜਾਂ ਲੋਕ ਕਰਦੇ ਨੇ, ਉਹਨਾਂ ਦੇ ਵਿੱਚੋਂ ਇੱਕ ਚੀਜ਼ ਦਿਖਾਊਂਗਾ, ਤੁਸੀਂ ਦੇਖੋ ਕਿ इनको आप किराया देते हो? किराया देते हो?
नहीं,
अच्छा, ये यहाँ पे किराए पे रहते हो आप?
आगे रहो।
फोन पे के साथ तरक्की करते जा, बढ़ते जा। कनेक्ट कर रहे हैं।
ये जो पंजाबी लोग रेहड़ी नहीं लगाते, खाने पीने का काम नहीं करते, नहीं करना चाहिए ना उनको, करना चाहिए ना।
काम करते हैं, कितना पंजाबी लोग तो करते हैं यार, कम करते हैं।
बहुत कम करते हैं ना, रेहड़ी वगैरह कम लगाते हैं, शर्म शर्म करते हैं, है ना?
अब देखिए शर्म करते हैं लोग। हाँ,
नहीं शर्म करनी चाहिए ना।
अब शर्म करिएगा तो दूसरा का काम करना पड़ेगा।
यार तुम तो करोगे ना काम, अब तुमको कहेगा तुम भगा दो ऐसे ऐसे, अच्छा थोड़ी लगता है। नहीं ना करना चाहिए ऐसा। तो खुद काम करेंगे तो फिर तो ऐसी इतनी बात कहने की जरूरत नहीं पड़ेगी।
हाँ, काम कर नहीं,
कनेक्ट किया गया।
तो तुम्हें तो कोई दिक्कत नहीं, कोई काम करे तुम्हें कोई दिक्कत थोड़ी है।
नहीं कोई प्रॉब्लम कोई प्रॉब्लम नहीं है। क्या लोड है, सब कमा रहा, अपना किस्मत से कमा रहा है लोग।
हाँ, सबको कमाना चाहिए। कित, कितने का तीस का गिलास देते हो देखो तुम?
सभी को रोटी चलना चाहिए। हाँ, सऊदी है ना। तो हाँ,
हाँ, तीस का गिलास देते हो ना, तो क्या बचता है तुम बताओ।
तो चार पाँच रुपया बची जाता है, चार रुपया तीन रुपया चार रुपया।
चलो बढ़िया यार, तुम्हारा ਮੈਨੂੰ बढ़िया लगा तुम्हारा विचार। ਇਹ ਜਿਹੜੀ ਜ਼ਮੀਨ ਹੁੰਦੀ ਹੈ, ਦੇਖ ਆ ਸਕਦੇ ਹੋ, ਫੁੱਟਪਾਥ ਆ ਜਿਹੜਾ, ਆ ਫੁੱਟਪਾਥ ਹੁੰਦਾ, ਆ ਜ਼ਮੀਨ ਹੁੰਦੀ ਹੈ। ਆਹ ਦੇਖੋ ਕੋਈ ਢੱਕ ਕੇ ਗਿਆ ਹੈ ਆਪਣਾ ਕੋਈ ਸਮਾਨ। ਔਰ ਇੱਧਰ ਦੇਖ ਸਕਦੇ ਹੋ ਇਹ ਜਿਹੜੀ ਜ਼ਮੀਨ ਹੁੰਦੀ ਹੈ, ਇਸ ਚੀਜ਼ ਦੀ ਤੁਸੀਂ ਇੰਨੀ ਕੁ ਜ਼ਮੀਨ ਦੀ ਆ ਲਾ ਲਓ, ਜਿਹੜੀ ਸੱਤ ਅੱਠ ਫੁੱਟ ਦੀ ਜ਼ਮੀਨ ਹੈ, ਇਹਦੀ ਕੀ ਕਦਰ ਕੀਮਤ ਪਾਉਂਦੇ ਹੋ? ਸੱਤ ਅੱਠ ਫੁੱਟ ਦੀ ਹੁੰਦੀ ਜ਼ਮੀਨ, ਇਹਦੀ ਕੀ ਕਦਰ ਕੀਮਤ ਪਾਉਂਦੇ ਹੋ ਤੁਸੀਂ? ਕੀ ਸਮਝਦੇ ਹੋ ਇਸ ਜ਼ਮੀਨ ਨੂੰ ਕਿ ਅਗਰ ਮਤਲਬ ਦੁਕਾਨ ਜਿੰਨੀ ਕਿ ਇੰਨੀ ਕੁ ਜਗ੍ਹਾ 'ਤੇ ਅਗਰ ਦੁਕਾਨ ਦੀ ਪਾਉਣ ਦੀ ਕੋਸ਼ਿਸ਼ ਕੀਤੀ ਜਾਵੇ ਜਾਂ ਕੋਈ ਦੁਕਾਨ ਵੇਚੇ ਆਪਣੀ ਇੰਨੀ ਜਗ੍ਹਾ 'ਤੇ ਬਣਾ ਕੇ, ਉਹ ਕੀ ਰੇਟ 'ਤੇ ਇਸ ਜ਼ਮੀਨ ਨੂੰ ਵੇਚੇਗਾ? ਅਤੇ ਦੁਕਾਨ ਜੋ ਕਿ ਚੱਲਣ ਨੂੰ ਟਾਈਮ ਲੱਗਦਾ, ਇਸ ਜਗ੍ਹਾ 'ਤੇ ਅਗਰ ਰੇਹੜੀ ਫੜੀ ਕਿਸੇ ਵੀ ਤਰੀਕੇ ਨਾਲ ਲੱਗੀ ਹੋਵੇ ਤਾਂ ਬੜੀ ਵਧੀਆ ਕਮਾਈ ਦਾ ਸਾਧਨ ਹੈ। ਅੱਗੇ ਵੀ ਦਿਖਾਉਂਦਾ, ਮਤਲਬ ਕਿ ਚਾਹੇ ਅੱਜ ਦੀ ਡੇਟ ਦੇ ਵਿੱਚ ਅਸੀਂ ਕਹਿ ਲਈਏ ਕਿ ਇਹ ਜ਼ਮੀਨਾਂ 'ਤੇ ਚਾਹੇ ਕਬਜ਼ੇ ਵੀ ਕਹਿ ਲਈਏ, ਇਹ ਜੋ ਕਿਉਂਕਿ ਇੱਕ ਵਾਰੀ ਜਿਹੜਾ ਆਪਣੀ ਕਿਸੇ ਵੀ ਤਰੀਕੇ ਦੀ ਫੜੀ ਜਾਂ ਰੇਹੜੀ ਇਸ ਫੁੱਟਪਾਥ 'ਤੇ ਜਿਵੇਂ ਕਿ ਲਾ ਲੈਂਦਾ, ਉਹ ਕਦੀ ਆਪਣੀ ਜਾਨ ਦੀ ਪਰਵਾਹ ਵੀ, ਜਾਨ ਵੀ ਦੇ ਦੇਵੇ ਪਰ ਆਪਣਾ ਰੁਜ਼ਗਾਰ ਨਹੀਂ ਕਦੀ ਛੱਡਦਾ ਉਹ ਬੰਦਾ। ਤੁਸੀਂ ਆਹ ਦੇਖ ਸਕਦੇ ਹੋ ਕਿੱਦਾਂ ਢੱਕ ਢੱਕ ਕੇ ਲੋਕ ਚੱਲ ਜਾਂਦੇ ਨੇ ਸ਼ਾਮ ਨੂੰ, ਉਹ ਸਵੇਰ ਨੂੰ ਆ ਕੇ ਫਿਰ ਇੱਥੇ ਹੀ ਕੰਮ ਜੋ ਕਿ ਰੁਜ਼ਗਾਰ ਸ਼ੁਰੂ ਹੁੰਦਾ। ਪਰ ਮੈਂ ਇਹ ਚਿੰਤਾ ਜ਼ਾਹਿਰ ਕਰ ਰਿਹਾ ਕਿ ਆਪਣੇ ਲੋਕ ਜਿਹੜੇ ਕਿ ਪਿੰਡਾਂ ਦੇ, ਸ਼ਹਿਰਾਂ ਦੇ ਲੋਕ ਜਿਹੜੇ ਕਿ ਗਰੀਬ ਨੇ, ਜਿਹੜੇ ਜਿਹੜੇ ਬੇਰੁਜ਼ਗਾਰ ਨੇ ਜਾਂ ਘੱਟ ਰੁਜ਼ਗਾਰ ਕਰ ਰਹੇ ਨੇ, ਅੱਠ ਹਜ਼ਾਰ ਦਸ ਹਜ਼ਾਰ ਦੀ ਕਮਾਈ ਜਿਹੜੇ ਕਰ ਰਹੇ ਨੇ, ਉਹਨਾਂ ਕੋਲੋਂ ਜੋ ਮੈਂ ਪੁੱਛਦਾ ਪਿਆ, ਪੰਜਾਬ ਦੇ ਲੋਕਾਂ ਕੋਲੋਂ, ਗਰੀਬ ਲੋਕਾਂ ਕੋਲੋਂ, ਕਿ ਇਹ ਛੋਟੇ ਜਿਹੜੇ ਰੁਜ਼ਗਾਰ ਹੁੰਦੇ ਨੇ, ਰੋਜ਼ ਦੀ ਘੱਟੋ ਘੱਟ ਨਹੀਂ ਤਾਂ ਹਜ਼ਾਰ ਰੁਪਇਆ, ਅੱਠ ਸੌ ਰੁਪਏ ਕਮਾਈ ਯਾਰ ਘੱਟੋ ਘੱਟ ਹੁੰਦੀ ਹੈ ਇਹਨਾਂ ਚੀਜ਼ਾਂ 'ਚ, ਅਤੇ ਅਸੀਂ ਕਿਉਂ ਨਹੀਂ ਕਰਦੇ ਇਹ ਕਬਜ਼ੇ? ਅਸੀਂ ਕਿਉਂ ਨਹੀਂ ਕਰ ਰਹੇ? ਆਪਣੇ ਹੀ ਸ਼ਹਿਰ, ਆਪਣੇ ਹੀ ਜ਼ਿਲ੍ਹੇ, ਜਿਹੜੇ ਕਿ ਪਿੰਡਾਂ ਦੇ, ਉਹਨਾਂ ਦੇ ਵਿੱਚੋਂ ਅਸੀਂ ਉੱਠ ਕੇ ਆ ਕੇ ਸ਼ਹਿਰਾਂ ਦੇ ਵਿੱਚ ਆ ਕੇ ਇਹ ਨਹੀਂ ਸੋਚਦੇ ਕਿ ਚੱਲ ਅਸੀਂ ਰੁਜ਼ਗਾਰ ਕਰੀਏ, ਅਸੀਂ ਕੰਮ ਕਰੀਏ। ਅਤੇ ਹੋਰ ਜਿਹੜੇ ਕਿ ਹਜ਼ਾਰ ਹਜ਼ਾਰ ਕਿਲੋਮੀਟਰ ਦੂਰੋਂ ਆ ਕੇ ਪੰਜਾਬ ਦੇ ਵਿੱਚ ਯਾਰ ਉਹ ਵੀ ਕੰਮ ਕਰ ਰਹੇ ਨੇ, ਅਸੀਂ ਉਹਨਾਂ ਨੂੰ ਭਜਾਉਣ ਨੂੰ ਕਰਦੇ ਹਾਂ ਕਿ ਭਜਾ ਦਿਓ ਉਹਨਾਂ ਨੂੰ। ਕਿਉਂ ਅਸੀਂ ਆਪਣੇ ਕੰਮ ਆਪ ਸੰਭਾਲੀਏ ਯਾਰ, ਕਿਉਂ ਨਹੀਂ ਸੰਭਾਲ ਸਕਦੇ? ਇਹ ਨਹੀਂ ਸਮਝ ਲੱਗਦੀ ਕਿ ਅਸੀਂ ਅਗਰ ਸ਼ਹਿਰਾਂ ਦੇ ਵਿੱਚ ਆ ਕੇ ਇੱਦਾਂ ਦੇ ਕੰਮ ਕਰਾਂਗੇ, ਛੱਤੀ ਤਰ੍ਹਾਂ ਦੀ ਗਰੀਬੀਆਂ ਸਾਡੀਆਂ ਜਿਹੜੀ ਕਿ ਕੱਟੀਆਂ ਜਾਣਗੀਆਂ। ਠੀਕ ਹੈ, ਗੱਲ ਚੰਗੀ ਲੱਗੀ ਹੋਵੇ ਯਾਰ ਸ਼ੇਅਰ ਜ਼ਰੂਰ ਕਰੋ, ਕਿਉਂਕਿ ਕੁਛ ਮਾੜੀ ਗੱਲ ਨਹੀਂ ਕਰ ਰਿਹਾ ਮੈਂ। ਇਹੋ ਜਿਹੇ ਹੋਰ ਰੁਜ਼ਗਾਰ ਤੁਹਾਨੂੰ ਦਿਖਾਵਾਂਗੇ, ਕੋਈ ਗੱਲ ਨਹੀਂ। ਚੈਨਲ ਨਾਲ ਜੁੜੋ, ਸਬਸਕ੍ਰਾਈਬ ਜ਼ਰੂਰ ਕਰੋ, ਅੱਗੇ ਅੱਗੇ ਲਾਈਕ ਸ਼ੇਅਰ ਕਰੋ, ਕਿਉਂਕਿ ਬਹੁਤ ਰੁਜ਼ਗਾਰ ਭਰੀਆਂ ਵੀਡੀਓਜ਼ ਤੁਹਾਡੇ ਵਾਸਤੇ ਲੈ ਕੇ ਆਉਣ ਆ ਰਹੇ ਹਾਂ ਅਸੀਂ। ਸਤਿ ਸ਼੍ਰੀ ਅਕਾਲ ਜੀ।